49ਵਾਂ ਸ਼ਹੀਦ ਬਚਨ ਸਿੰਘ ਯਾਦਗਾਰੀ ਇੰਟਰਨੈਸ਼ਨਲ ਕਬੱਡੀ ਟੂਰਨਾਮੈਂਟ 24 ਅਤੇ 25 ਫਰਵਰੀ ਨੂੰ ਹੋਣ ਜਾ ਰਿਹਾ ਹੈ। ਇਸ ਦੀਆਂ ਤਿਆਰੀਆਂ ਨੂੰ ਲੈ ਕੇ ਸੋਸ਼ਲ ਯੂਥ ਸਪੋਰਟਸ ਕਲੱਬ ਦਿੜ੍ਹਬਾ ਅਤੇ ਸ਼ਹੀਦ ਬਚਨ ਸਿੰਘ ਕਬੱਡੀ ਅਕੈਡਮੀ ਦਿੜ੍ਹਬਾ ਵੱਲੋਂ ਤਿਆਰੀਆਂ ਜ਼ੋਰਾਂ ਤੇ ਚੱਲ ਰਹੀਆਂ ਹਨ। ਅੱਜ ਵੇਖਣ ਨੂੰ ਇਹ ਵੀ ਮਿਲਿਆ ਕਿ ਕਲੱਬ ਦੇ ਪ੍ਰਬੰਧਕਾਂ ਵੱਲੋਂ ਅਤੇ ਖੇਡ ਪ੍ਰੇਮੀਆਂ ਵੱਲੋਂ ਸੈਂਕੜੇ ਦੀ ਗਿਣਤੀ ਦੇ ਵਿੱਚ ਆਪਣੀਆਂ ਕਾਰਾਂ ਦੇ ਪਿੱਛੇ ਟੂਰਨਾਮੈਂਟ ਦੇ ਬੈਨਰ ਲਗਾ ਕੇ ਉਸ ਦਾ ਪ੍ਰਚਾਰ ਕੀਤਾ ਜਾ ਰਿਹਾ ਹੈ। ਇਹ ਖੇਡ ਪ੍ਰੇਮੀਆਂ ਦੇ ਉਤਸ਼ਾਹ ਨੂੰ ਮੈਂ ਤੁਹਾਨੂੰ ਵਿਖਾਉਣ ਜਾ ਰਿਹਾ। ਆਓ ਦੇਖੀਏ, ਗੱਡੀਆਂ ਤੇ ਲਾਏ ਹੋਏ ਸਟਿੱਕਰ ਇਸ ਗੱਲ ਦਾ ਸਬੂਤ ਨੇ ਕਿ ਦਿੜ੍ਹਬੇ ਦੀ ਜਿਹੜੀ ਇਹ ਕਬੱਡੀ ਦੀ ਲਗਨ ਗੁਰਮੇਲ ਸਿੰਘ ਕੌਮਾਂਤਰੀ ਕੋਚ ਨੇ ਲਗਾਈ ਹੈ, ਉਹ ਅਜੇ ਤੱਕ ਖੇਡ ਪ੍ਰੇਮੀਆਂ ਦੇ ਅੰਦਰ ਉਸੇ ਤਰ੍ਹਾਂ ਹੀ ਜਿੰਦਾ ਹੈ। ਦੇਖੋ, ਆਪਣੀਆਂ ਗੱਡੀਆਂ ਤੇ ਸਟਿੱਕਰ ਲਾ ਕੇ ਇਹ ਖੇਡ ਪ੍ਰੇਮੀ ਅਤੇ ਪ੍ਰਬੰਧਕ ਟੂਰਨਾਮੈਂਟ ਦੇ ਪ੍ਰਚਾਰ ਲਈ ਲੱਗ ਗਏ ਹਨ। ਇਹਨਾਂ ਖੇਡ ਪ੍ਰੇਮੀਆਂ ਵੱਲੋਂ ਇਸ ਵਾਰ ਬਹੁਤ ਹੀ ਵੱਡਾ ਤਹੱਈਆ ਕੀਤਾ ਜਾ ਰਿਹਾ ਹੈ ਕਿ ਇਹ ਟੂਰਨਾਮੈਂਟ ਜਿਹੜਾ ਰਾਜਨੀਤੀ ਤੋਂ ਰਹਿਤ ਹੋਵੇਗਾ। ਇੱਥੇ ਹਰ ਪਾਰਟੀ ਦੇ ਜਿਹੜੇ ਲੀਡਰ ਨੇ ਬੁਲਾਏ ਜਾਣਗੇ। ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਇਸ ਦੇ ਮੁੱਖ ਮਹਿਮਾਨ ਹੋਣਗੇ। ਦੇਖੋ ਕਿਵੇਂ ਪ੍ਰਬੰਧਕ ਜੁੜੇ ਹੋਏ ਨੇ।
ਮੁਕਾਬਲੇ ਹੋ ਜਾਂਦੇ ਨੇ। ਅੱਜ ਬੱਬੂ ਮਾਨ ਦੇ ਆਉਣ ਤੋਂ ਪਹਿਲਾਂ ਹੀ ਜਿਹੜਾ ਇੱਕ ਇਕੱਠ ਰੱਖਿਆ ਗਿਆ ਹੈਗਾ, ਵੱਡੀਆਂ ਵੱਡੀਆਂ ਗੱਡੀਆਂ ਲੈ ਕੇ ਲੋਕ ਪਹੁੰਚੇ ਨੇਗੇ। ਬਾਈ ਕਰਨ ਹੋਰੀ ਸਾਡੇ ਨਾਲ ਨੇਗੇ, ਗੱਲਬਾਤ ਕਰਾਂਗੇ। ਕਰਨ ਬਾਈ, ਕਿਵੇਂ ਦੇਖਦੇ ਹੋ, ਜਦੋਂ ਡੇਟ ਅਨਾਉਂਸ ਹੋਈ ਤਾਂ ਉਸ ਤੋਂ ਬਾਅਦ ਹੀ ਕਿਤੇ ਨਾ ਕਿਤੇ ਖੇਡ ਪ੍ਰੇਮੀਆਂ ਦੇ ਦਿਲਾਂ ਦੇ ਵਿੱਚ ਇਹ ਇੱਕ ਸ਼ੰਕਾ ਹੋ ਗਈ ਕਿ ਕਦੋਂ ਹੋਊਗਾ ਟੂਰਨਾਮੈਂਟ, ਬੱਬੂ ਮਾਨ ਆਊਗਾ ਜਾਂ ਕਿਹੜਾ ਸਿੰਗਰ ਆਊਗਾ। ਹੁਣ ਸਾਰੀਆਂ ਸ਼ੰਕਾਵਾਂ ਜਿਹੜੀਆਂ ਖੇਡ ਪ੍ਰੇਮੀਆਂ ਦੀਆਂ ਉਹ ਦੂਰ ਕਰ ਦਿਓ। ਕਿਹੜੀ ਤਰੀਕ ਅਨਾਉਂਸ ਕੀਤੀ ਹੈ, ਕਿਹੜੇ ਕਲਾਕਾਰ ਆਉਣੇ ਨੇ, ਥੋੜਾ ਚਾਨਣਾ ਪਾਓ।
ਪਹਿਲਾਂ ਤਾਂ ਅਸੀਂ ਸਾਰੀ ਦਿੜ੍ਹਬਾ ਪ੍ਰੈਸ ਦਾ, ਜਿਹੜੇ ਤੁਸੀਂ ਸਾਡੇ ਛੋਟੇ ਜਿਹੇ ਸੱਦੇ ਤੇ ਇੱਥੇ ਪਹੁੰਚੇ ਹੋ, ਤੁਹਾਡਾ ਸਾਰਿਆਂ ਦਾ social youth sports club Dirba ਵੱਲੋਂ ਤੇ ਨਗਰ ਪੰਚਾਇਤ ਦਿੜ੍ਹਬਾ ਵੱਲੋਂ ਤੁਹਾਡਾ ਇੱਥੇ ਪਹੁੰਚਣ ਤੇ ਸਾਰਿਆਂ ਦਾ ਧੰਨਵਾਦ ਕਰਦੇ ਹਾਂ।
ਜੀ
ਤੇ ਬਾਕੀ ਜਿਵੇਂ ਤੁਹਾਨੂੰ ਪਤਾ ਹੀ ਹੈ, ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਜੋ ਕਬੱਡੀ ਟੂਰਨਾਮੈਂਟ ਪਹਿਲਾਂ ਅਸੀਂ ਇੱਕ ਦਿਨ ਦਾ ਰੱਖਿਆ ਸੀ, ਫਿਰ ਦਰਸ਼ਕਾਂ ਦੇ ਦਰਸ਼ਕਾਂ ਦੀਆਂ ਜੋ ਸਾਰਿਆਂ ਨੇ ਸਾਨੂੰ ਵੱਖ-ਵੱਖ ਰਾਏ ਦਿੱਤੀ, ਸਾਰਿਆਂ ਨੇ ਸਲਾਹਾਂ ਦਿੱਤੀਆਂ ਵੀ ਜਿਹੜਾ ਟੂਰਨਾਮੈਂਟ ਹੈ ਦਿੜਬੇ ਦਾ 2 ਦਿਨਾਂ ਦਾ ਘੱਟੋ ਘੱਟ ਜ਼ਰੂਰ ਰੱਖੋ, ਤਾਂ ਅਸੀਂ ਦਰਸ਼ਕਾਂ ਦੀ ਤੇ ਪਲੇਅਰਾਂ ਦੀ, ਜਿਹੜੇ ਸਾਡੇ ਇੱਕ ਪਿੰਡ ਓਪਨ ਦੇ ਪਲੇਅਰ ਨੇ, ਜਿਹੜੇ ਸਾਡੇ ਏਰੀਏ ਦੀਆਂ ਟੀਮਾਂ ਨੇ, ਉਹ 16 ਟੀਮਾਂ ਨੇ ਜੋ ਇੱਕ ਪਿੰਡ ਉਹਨਾਂ ਨੂੰ ਮੌਕਾ ਦਿੱਤਾ ਹੈ। ਪਿਓਰ ਇੱਕ ਪਿੰਡ 24 ਤਰੀਕ ਨੂੰ ਪਿਓਰ ਇੱਕ ਪਿੰਡ ਦੀਆਂ ਜਿਹੜੀਆਂ 16 ਟੀਮਾਂ ਨੇ, ਜਿਹਨਾਂ ਨੂੰ ਸੱਦਾ ਦਿੱਤਾ ਗਿਆ, ਉਹੀ ਐਂਟਰ ਹੋਣਗੀਆਂ।
ਜੀ।
ਤੇ 25 ਤਰੀਕ ਨੂੰ ਜਿਵੇਂ ਤੁਹਾਨੂੰ ਪਤਾ ਹੀ ਹੈ ਮੇਜਰ ਕਬੱਡੀ ਲੀਗ ਤੇ ਬੱਬੂ ਮਾਨ ਤੇ ਪਹਿਲੇ ਦਿਨ ਜਿਵੇਂ ਆਪਣੇ ਲੋਕ ਗਾਇਕ ਨੇ ਲਾਭ ਹੀਰਾ ਜੀ, ਉਹ ਦਰਸ਼ਕਾਂ ਦਾ ਮਨੋਰੰਜਨ ਕਰਨਗੇ।
ਲੀਗ ਹੋ ਜੀ।
ਤੇ 24 ਫਰਵਰੀ ਨੂੰ ਲਾਭ ਹੀਰਾ ਜੀ ਤੇ 25 ਫਰਵਰੀ ਨੂੰ ਆਪਣੇ ਬੱਬੂ ਮਾਨ ਜੀ ਜੋ ਮਨੋਰੰਜਨ ਕਰਨਗੇ।
ਇਹ 24 ਫਰਵਰੀ ਨੂੰ। ਅੱਜ ਜਿਹੜੀਆਂ ਇੰਨੀਆਂ ਵੱਡੀ ਤਾਦਾਦ ਦੇ ਵਿੱਚ ਗੱਡੀਆਂ ਪਹੁੰਚੀਆਂ ਨੇ ਬਾਈ ਜੀ, ਇਹ ਗੱਡੀਆਂ ਕਿਸ ਪਰਪਸ ਲਈ ਇਕੱਠੀਆਂ ਹੋਈਆਂ ਨੇ?
ਦੇਖੋ, ਅਸੀਂ ਸਾਰੇ ਦਰਸ਼ਕਾਂ ਨੂੰ ਉਤਸ਼ਾਹ ਕਰਨ ਲਈ ਵੀ ਜਿਹੜਾ ਦਿੜਬੇ ਦਾ ਕੱਪ ਹੈ, ਕਿਉਂਕਿ ਸਾਰੇ ਜਿਹੜੇ ਸਾਡੇ ਚਾਹਣ ਵਾਲੇ ਨੇ ਦਿੜਬਾ ਕੱਪ ਨੂੰ ਦੇਖਣ ਵਾਲੇ ਦਰਸ਼ਕਾਂ ਦੇ, ਉਹਦੇ ਲਈ ਇਹ ਉਤਸ਼ਾਹ ਵੀ ਹਾਂ ਇਸ ਵਾਰੀ ਜਿਹੜਾ ਦਿੜਬੇ ਦਾ ਕੱਪ ਹੈ, ਕਿਉਂਕਿ ਇਸ ਵਾਰੀ ਇੱਕ ਵਿਲੱਖਣਤਾ ਹੋਰ ਵੀ ਹੈ, ਜਿਹੜੀਆਂ ਜਿੰਨੀਆਂ ਪਾਰਟੀਆਂ ਨੇ, ਪੋਲੀਟੀਕਲ ਪਾਰਟੀਆਂ ਨੇ, ਜਿਵੇਂ ਪਹਿਲਾਂ ਇਕੱਲੇ ਅਕਾਲੀ ਦਲ ਦੇ ਅਸੀਂ ਲੀਡਰਾਂ ਨੂੰ ਬੁਲਾਉਂਦੇ, ਇਸ ਵਾਰੀ ਹਰੇਕ ਪੋਲੀਟੀਕਲ ਪਾਰਟੀ ਤੋਂ ਉੱਪਰ ਉੱਠ ਕੇ ਸਾਰੀਆਂ ਪੋਲੀਟੀਕਲ ਪਾਰਟੀਆਂ, ਜਿਵੇਂ ਸਾਡੇ ਉਰੇ ਵਿੱਤ ਮੰਤਰੀ ਨੇ ਜਾਂ ਪਰਵਿੰਦਰ ਢੀਂਡਸਾ ਜੀ ਨੇ, ਉਹ ਸਾਡੇ ਜਿਹੜੇ ਟੂਰਨਾਮੈਂਟ ਦੀ ਆਰਗੇਨਾਈਜ਼ ਹੈ ਜਿਹੜੀ ਉਹਦੀ ਚੀਫ ਗੈਸਟ ਮੁੱਖ ਮਹਿਮਾਨ ਉਹ ਹੋਣਗੇ।
ਜੀ ਜੀ ਜੀ, ਬਾਈ ਜੀ, ਪ੍ਰਬੰਧਾਂ ਦੀ ਜੇ ਆਪਾਂ ਗੱਲ ਕਰ ਲਈਏ, ਅਕਸਰ ਦੇਖਿਆ ਜਾਂਦਾ ਕਿ ਦਿੜਬੇ ਦੀ ਇਸ ਗਰਾਊਂਡ ਦੇ ਵਿੱਚ ਪ੍ਰਬੰਧਾਂ ਨੂੰ ਲੈ ਕੇ ਜਿਹੜਾ ਹੈਗਾ ਬਹੁਤ ਚਿੰਤਤ ਰਿਹਾ ਗਿਆ ਹਮੇਸ਼ਾ ਹੀ। ਬੇਸ਼ੱਕ ਉਹ ਗੁਰਮੇਲ ਪ੍ਰਧਾਨ ਹੋਰੀ ਹੁੰਦੇ ਸੀਗੇ, ਬੇਸ਼ੱਕ ਤੁਸੀਂ, ਹਰ ਟਾਈਮ ਇਹ ਕਿਹਾ ਜਾਂਦਾ ਸੀ ਕਿ ਕੋਈ ਵੀ ਖੇਡ ਪ੍ਰੇਮੀ ਆਉਂਦਾ ਤਾਂ ਉਹਨੂੰ ਕਿਸੇ ਤਰ੍ਹਾਂ ਦੀ ਉਰੇ ਦਿੱਕਤ ਨਾ ਆਵੇ। ਤਾਂ ਇਸ ਵਾਰ ਜਿਹੜੇ ਪ੍ਰਬੰਧ ਨੇ ਕਿਸ ਤਰ੍ਹਾਂ ਦੇ ਰਹਿਣ ਵਾਲੇ ਨੇ?
ਦੇਖੋ, ਪਹਿਲਾਂ ਤਾਂ ਤੁਸੀਂ ਗੁਰਮੇਲ ਦਾ ਨਾਂ ਲਿਆ, ਸਾਡੇ ਪ੍ਰਧਾਨ ਸੀ ਉਹ, ਉਹਨਾਂ ਦੀ ਘਾਟ ਤਾਂ ਸਾਨੂੰ ਹਮੇਸ਼ਾ ਮਹਿਸੂਸ ਹੁੰਦੀ ਰਹੇਗੀ, ਪਰ ਤੁਹਾਨੂੰ ਪਤਾ ਹੀ ਹੈ ਸਾਨੂੰ, ਕਿਉਂਕਿ 34 ਕੁ ਸਾਲ ਹੋ ਗਏ ਜਦੋਂ ਦਾ ਅਸੀਂ ਸੋਸ਼ਲ ਯੂਥ ਸਪੋਰਟਸ ਕਲੱਬ ਨੂੰ ਆਰਗੇਨਾਈਜ਼ ਕਰਦੇ ਹਾਂ, ਉਦੋਂ ਤੋਂ ਜੋ ਪ੍ਰਬੰਧ ਹੈ ਅਸੀਂ ਤਾਂ ਬਿਹਤਰ ਲੋਕ ਦਰਸ਼ਕਾਂ ਲਈ ਵੱਧ ਤੋਂ ਵੱਧ ਤੇ ਖੇਡ ਪ੍ਰੇਮੀਆਂ ਲਈ ਤੇ ਪਲੇਅਰਾਂ ਲਈ ਜਿਹੜੇ ਸਾਡੇ ਪ੍ਰਬੰਧ ਨੇ ਉਹ ਫੇਰ ਵੀ ਕਿਤੇ ਨਾ ਕਿਤੇ, ਕਿਉਂਕਿ ਇਕੱਠ ਹੈ ਜਿਹੜਾ ਦਿੜਬੇ ਦੇ ਵਿੱਚ ਬਹੁਤ ਜ਼ਿਆਦਾ ਹੁੰਦਾ, ਕਿਤੇ ਘਾਟ, ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਵੀ ਦਰਸ਼ਕਾਂ ਨੂੰ ਕੋਈ ਪ੍ਰੋਬਲਮ ਨਾ ਆਵੇ, ਨਾ ਹੀ ਕੋਈ ਖੇਡ ਖਿਡਾਰੀਆਂ ਨੂੰ ਕਿਤੇ ਪ੍ਰੋਬਲਮ ਆਵੇ, ਨਾ ਹੀ ਕੋਈ ਸਿੰਗਰ ਦੇਖਣ ਦੀ।
ਬਿਲਕੁਲ ਜੀ।
ਤੁਹਾਨੂੰ ਪਤਾ ਹੀ ਹੈ ਜਿਵੇਂ ਸਾਰਾ ਸਟੇਡੀਅਮ ਵੀ ਵੈਸੇ ਤਾਂ ਪ੍ਰੋਪਰ ਬਣਿਆ ਹੋਇਆ, ਪਰ ਫੇਰ ਵੀ ਅਸੀਂ ਸਾਰਾ ਹੋਰ ਸਟੇਜਾਂ ਹੋਰ, ਕਿਉਂਕਿ ਆਹ ਸਟੇਜ ਹੈ ਜਿਹੜੀ ਛੋਟੀ ਪੈ ਜਾਂਦੀ ਹੈ, ਦੋ ਤਿੰਨ ਸਿੰਗਰਾਂ ਦੀ ਸਟੇਜ, ਅੱਜ ਦੋ ਸਟੇਜਾਂ ਜੀ ਥੱਲੇ ਹੋਰ ਲੱਗਣਗੀਆਂ ਤੇ ਤਿੰਨ ਸਟੇਜਾਂ ਹੋਰ ਲੱਗੀਆਂ ਜਾਣਗੀਆਂ।
ਜੀ। ਜੀ।
ਬਾਕੀ ਦਰਸ਼ਕਾਂ ਬਾਰੇ ਪਾਣੀ ਦਾ ਜਿਵੇਂ ਅਸੀਂ ਪ੍ਰਬੰਧ ਕਰਦੇ ਹੁੰਦੇ ਹਾਂ ਇਸ ਸਾਲ ਦੀ ਤਰ੍ਹਾਂ, ਇਸ ਸਾਲ ਵੀ, ਕਿਉਂਕਿ ਇਸ ਵਾਰੀ ਸਾਡੇ ਪ੍ਰਧਾਨ ਜੀ ਨਗਰ ਪੰਚਾਇਤ ਦੇ ਖੜੇ ਨੇ, ਸਾਡੇ ਚੇਅਰਮੈਨ ਸਾਹਿਬ ਖੜੇ ਨੇ, ਇਹ ਪੂਰਾ ਸਾਰੇ ਨਗਰ ਦਾ ਹੀ ਸਹਿਯੋਗ ਹੈ ਤੇ ਕਲੱਬ ਦਾ, ਨਗਰ ਦਾ, ਸਾਰੇ ਦਾ ਸਹਿਯੋਗ ਨਾਲੇ ਇਹ ਟੂਰਨਾਮੈਂਟ ਹੈ ਜਿਹੜਾ ਸਿਰੇ ਚੜ੍ਹਦਾ।
ਬਾਈ ਜੀ, ਬਹੁਤ ਸਾਰੇ ਨਾਮਵਰ ਖਿਡਾਰੀ ਬਹੁਤ ਟੂਰਨਾਮੈਂਟਾਂ ਦੇ ਵਿੱਚ ਨਹੀਂ ਖੇਡ ਰਹੇ ਸੀਗੇ, ਕਿਤੇ ਕਿਤੇ ਗੈਪ ਪੈ ਗਿਆ ਸੀ, ਕਿ ਲੱਗਦਾ ਹੁਣ ਦਿੜਬੇ ਦੀ ਗਰਾਊਂਡ ਦੇ ਵਿੱਚ ਉਹ ਖਿਡਾਰੀ ਵੀ ਖੇਡਣ ਦੇ ਦਿਖਣਗੇ?
ਦੇਖੋ, ਪਹਿਲਾਂ ਜਿਹੜੀ ਥੋੜ੍ਹੀ ਜਿਹੀ ਪ੍ਰੋਬਲਮ ਸੀ, ਕਿਉਂਕਿ ਨਾਰਥ ਕਬੱਡੀ ਫੈਡਰੇਸ਼ਨ ਤੇ ਜਿਹੜੀ ਮੇਜਰ ਲੀਗ ਹੈ ਉਹਨਾਂ ਦੇ ਪਲੇਅਰ ਆਪ 'ਚ ਖੇਡਦੇ ਨਹੀਂ ਹੁੰਦੇ ਸੀ।
ਜੀ।
ਹੁਣ ਵੈਸੇ ਜਿਹੜੇ ਪਲੇਅਰ ਨੇ ਜ਼ਿਆਦਾਤਰ ਜਿੰਨੇ ਸਟਾਰ ਪਲੇਅਰ ਨੇ ਉਹ ਮੇਜਰ ਲੀਗ ਦੇ ਵਿੱਚ ਖੇਡ ਰਹੇ ਨੇ।
ਜੀ।
ਇਸੇ ਕਰਕੇ ਅਸੀਂ ਨੇ ਇੱਕ ਫੈਸਲਾ ਲਿਆ, ਕਿਉਂਕਿ ਇਕੱਠੀਆਂ ਇਹ ਖੇਡਦੇ ਨਹੀਂ, ਸਾਡਾ ਤਾਂ ਜੀ ਕਰਦਾ ਸੀ ਦੋਵੇਂ ਫੈਡਰੇਸ਼ਨਾਂ ਨੂੰ ਇਕੱਠਾ ਕਰਕੇ ਵੀ ਜੇ ਇਕੱਠੇ ਖੇਡਣਾ ਸੀ ਸਾਰੇ ਪਲੇਅਰਾਂ ਨੂੰ ਇਕੱਠਾ ਵੀ ਬੁਲਾ ਸਕਦੇ ਹਾਂ, ਇੱਕ ਦਿਨ ਉਹਨਾਂ ਨੂੰ ਦੇ ਸਕਦੇ ਹਾਂ, ਇੱਕ ਦਿਨ ਉਹਨਾਂ ਨੂੰ।
ਬਿਲਕੁਲ। ਹਾਂ ਜੀ ਜੀ।
ਪਰ ਹੁਣ ਜੋ ਉਹ ਚਲੋ ਫੈਡਰੇਸ਼ਨਾਂ ਦਾ ਆਪਣਾ ਉਹ ਹੈ, ਪਰ ਅਸੀਂ ਇਸ ਵਾਰੀ ਫੈਸਲਾ ਕੀਤਾ ਕਿ ਮੇਜਰ ਲੀਗ ਹੈ ਜਿਹੜੀ ਕਬੱਡੀ ਦੇ, ਉਹ 'ਚ ਤਕੜੇ ਪਲੇਅਰ ਨੇ, ਉਹਦਾ ਫੈਸਲਾ ਲਿਆ।
ਬਾਈ ਜੀ, ਇਨਾਮ ਵੀ ਕਹਿੰਦੇ ਵੱਡੇ ਦਿੱਤੇ ਜਾ ਰਹੇ ਨੇ, ਹਾਰਲੇ ਵਗੈਰਾ ਕਹਿੰਦੇ।
ਨਹੀਂ ਜੀ, ਇਨਾਮ ਅਸੀਂ ਜਿਹੜੇ ਇੱਥੇ ਜਿਹੜੀਆਂ ਸੈਮੀਫਾਈਨਲ ਟੀਮਾਂ ਖੇਡਣਗੀਆਂ, ਉਹਨਾਂ ਦੇ ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣਗੇ ਤੇ ਫਾਈਨਲ ਦੇ ਬੈਸਟਾਂ ਨੂੰ ਵੀ ਬੁਲਟ ਮੋਟਰਸਾਈਕਲ ਦਿੱਤੇ ਜਾਣਗੇ। ਜੀ। ਬਾਕੀ ਜਿਹੜਾ ਪ੍ਰਾਈਜ਼ ਹੈ ਸਾਡਾ, ਫਸਟ ਪ੍ਰਾਈਜ਼ ਹੈ ਜਿਹੜਾ 2.5 ਲੱਖ ਹੈ ਜੀ। ਤੇ ਸੈਕੰਡ ਪ੍ਰਾਈਜ਼ ਹੈ ਜਿਹੜਾ 2 ਲੱਖ ਹੈ। ਬਾਕੀ ਜੋ ਮੇਜਰ ਲੀਗ ਦਾ ਜੋ ਪੈਕੇਜ ਹੁੰਦਾ ਹੈ, ਉਹ ਸਾਰਾ ਅਸੀਂ ਉਸ ਜੋ ਉਹਨਾਂ ਦਾ ਖਰਚੇ ਨੇ, ਉਹ ਸਾਰੀਆਂ ਪਾਰਟੀਸਪੇਟ ਜਿਹੜੀਆਂ ਟੀਮਾਂ ਨੇ, ਉਹਨਾਂ ਨੂੰ ਵੀ ਅਸੀਂ ਵੱਖੋ ਵੱਖਰੇ ਪ੍ਰਾਈਜ਼ ਦੇ।
ਬਾਈ ਜੀ, ਜਿਸ ਤਰ੍ਹਾਂ ਤੁਸੀਂ ਦਰਸ਼ਕਾਂ ਦੀ ਗੱਲ ਕੀਤੀ, ਦਰਸ਼ਕਾਂ ਦਾ ਕਰਾਊਡ ਬੜਾ ਇਕੱਠਾ ਹੋ ਜਾਂਦਾ ਉਰੇ। ਇਸ ਵਾਰ ਤਾਂ ਇੱਥੋਂ ਤੱਕ ਵੀ ਚਰਚਾਵਾਂ ਹੈਗੀਆਂ ਨੇ ਕਿ ਗਰਾਊਂਡ ਕਿਤੇ ਨਾ ਕਿਤੇ ਛੋਟੀ ਨਾ ਪੈ ਜੇ ਕਿਤੇ ਵੀ, ਇੰਨਾ ਇਕੱਠ ਜਿਹੜਾ ਪਹੁੰਚਣਾ, ਹਜੂਮ ਪਹੁੰਚਣਾ ਹੈ। ਤਾਂ ਉਹਦੇ ਵਿੱਚ ਕਿਤੇ ਨਾ ਕਿਤੇ ਸਮੱਸਿਆ ਜਿਹੜੀ ਦਰਸ਼ਕਾਂ ਦੀ ਗੱਲ ਆਈ ਹੈ ਸਾਡੇ ਕੋਲੇ, ਉਹ ਕਹਿੰਦੇ ਕਿ ਪਹਿਲਾਂ ਸਾਨੂੰ ਪ੍ਰਚਾਰ ਕਰਕੇ ਬੁਲਾਇਆ ਜਾਂਦਾ ਹੈ ਖੇਡ ਕਬੱਡੀ ਦੇ ਵਿੱਚ ਕੱਪ ਦੇਖਣ ਦੇ ਵਾਸਤੇ, ਤਾਂ ਕਿਤੇ ਨਾ ਕਿਤੇ ਜਿਹੜੀ ਬਾਊਂਸਰਾਂ ਦੀ ਟੀਮ ਹੁੰਦੀ ਹੈ, ਉਹਦੇ ਵੱਲੋਂ ਬੜੀ ਕਹਿੰਦੇ ਧੱਕਾ ਮੁੱਕੀ ਕੀਤੀ ਜਾਂਦੀ ਹੈ ਉਹਨਾਂ ਲੋਕਾਂ ਦੇ ਨਾਲ। ਕੋਈ ਇਸ ਚੀਜ਼ ਦਾ ਕੋਈ ਵਿਸ਼ੇਸ਼ ਕੋਈ ਪ੍ਰਬੰਧ ਕੀਤਾ ਜਾਏਗਾ?
ਦੇਖੋ ਸੰਜੀਵ ਜੀ, ਪੰਜਾਬ ਦੇ ਵਿੱਚ ਜੀ ਜੇ ਕਬੱਡੀ ਦਾ ਇੱਕੋ ਇੱਕ ਸਟੇਡੀਅਮ ਹੈ ਨਾ, ਤਾਂ ਦਿੜ੍ਹਬੇ ਦੇ ਵਿੱਚ। ਐਦੂੰ ਵੱਡਾ ਕਿਤੇ ਤੁਹਾਨੂੰ ਸਟੇਡੀਅਮ ਨਹੀਂ ਮਿਲੂਗਾ।
ਬਿਲਕੁਲ।
ਪਰ ਲੋਕਾਂ ਦਾ ਪਿਆਰ ਇੰਨਾ ਹੈ, ਜਿਹੜੇ ਬਾਊਂਸਰਾਂ ਦੀ ਤੁਸੀਂ ਗੱਲ ਕਰਦੇ ਹੋ, ਪਬਲਿਕ ਲਈ ਨਹੀਂ, ਕੋਈ ਪਬਲਿਕ ਨੂੰ ਨਹੀਂ ਤੰਗ ਕੀਤਾ ਜਾਂਦਾ। ਉਹ ਤਾਂ ਸਾਡੇ ਜਿਹੜੇ ਚੀਫ ਗੈਸਟ ਆਉਂਦੇ ਨੇ ਜਾਂ ਸਾਡੇ ਜਿਹੜੇ ਸਾਡੇ ਸਪਾਂਸਰ ਨੇ ਜੀ, ਜਿਹੜੇ ਸਾਨੂੰ ਫੰਡ ਦਿੰਦੇ ਆ, ਜਾਂ ਸਾਡੇ ਹੋਰ ਸਪਾਂਸਰ ਨੇ, ਜਾਂ ਸਾਡੇ ਗੈਸਟ ਨੇ ਜਿਹੜੇ ਸਾਡੇ ਸੱਦੇ ਹੋਏ ਨੇ, ਉਹ ਤਾਂ ਉਹਨਾਂ ਦੇ ਪ੍ਰਬੰਧ ਲਈ ਹੁੰਦੇ ਨੇ। ਜਿਹੜੀ ਦਰਸ਼ਕਾਂ ਨੇ, ਦਰਸ਼ਕਾਂ ਨਾਲ ਉਹਨਾਂ ਦਾ ਕੋਈ ਲਾਗਾ ਦੇਗਾ ਨਹੀਂ, ਦਰਸ਼ਕਾਂ ਨੂੰ ਨਹੀਂ ਕੋਈ ਪ੍ਰੋਬਲਮ ਆਉਂਦੀ ਕਿਤੇ ਵੀ।
ਖੇਡ ਪ੍ਰੇਮੀ ਨੂੰ ਕੀ ਕਹਿਣਾ ਚਾਹੁੰਦੇ ਹੋ ਅਖੀਰ ਦੇ ਵਿੱਚ?
ਬਸ ਇਹੀ ਬੇਨਤੀ ਕਰਦੇ ਹਾਂ ਵੀ ਜਿਹੜੇ ਦਿੜ੍ਹਬਾ ਕੱਪ ਨੂੰ ਪਿਆਰ ਕਰਨ ਵਾਲੇ ਦਰਸ਼ਕ ਨੇ, ਉਹਨਾਂ ਨੂੰ ਇਹੀ ਬੇਨਤੀ ਹੈ ਵੀ 24 ਤੇ 25 ਨੂੰ ਦੋਏ ਦਿਨ ਹੁੰਮ ਹੁਮਾ ਕੇ ਪਹੁੰਚਿਓ ਤੇ ਤੁਹਾਡਾ ਬੈਠਣ ਦਾ ਪੂਰਾ ਵਧੀਆ ਪ੍ਰਬੰਧ ਕੀਤਾ ਜਾਊਗਾ। ਤੇ ਦੋਏ ਦਿਨ ਸਾਡੇ ਜਿਹੜੇ ਸਿੰਗਰ ਨੇ, ਪਲੇਅਰ ਨੇ, ਉਹਨਾਂ ਨੂੰ ਤੁਸੀਂ ਉਹਨਾਂ ਨਾਲ ਆ ਕੇ ਮਨੋਰੰਜਨ ਕਰੋ ਤੇ ਸਾਡੇ ਹੌਸਲੇ ਵਧਾਓ। ਤੁਹਾਡਾ ਇੱਥੇ ਅਖੀਰ ਦੇ ਵਿੱਚ ਤੁਸੀਂ ਸਾਰੀ ਪ੍ਰੈਸ ਦਾ ਫੇਰ ਮੈਂ ਸਾਡੇ ਕਲੱਬ ਵੱਲੋਂ ਤੇ ਪੰਚਾਇਤ ਵੱਲੋਂ ਤੁਹਾਡਾ ਸਾਰਿਆਂ ਦਾ ਧੰਨਵਾਦ।
ਮਨਿੰਦਰ ਬਾਈ, ਕਿਵੇਂ ਦੇਖਦੇ ਹੋ, 49ਵਾਂ ਸ਼ਹੀਦ ਬਚਨ ਸਿੰਘ ਯਾਦਗਾਰੀ ਕਬੱਡੀ ਕੱਪ ਹੋਣ ਜਾ ਰਿਹਾ ਹੈ, ਕੀ ਕਹਿਣਾ ਚਾਹੁੰਦੇ ਹੋ ਖੇਡ ਪ੍ਰੇਮੀਆਂ ਨੂੰ?
ਬਾਈ, ਸਭ ਤੋਂ ਪਹਿਲਾਂ ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਤੇ ਇਸ 'ਚ ਸਰਦਾਰ ਕਰਨ ਘੁਮਾਣ ਜੀ ਤੇ ਚਮਕੌਰ ਘੁਮਾਣ ਜੀ ਵੱਲੋਂ ਇਹ ਟੂਰਨਾਮੈਂਟ ਕਰਾਇਆ ਜਾ ਰਿਹਾ ਹੈ ਤੇ ਇਸ ਦੇ ਮੁੱਖ ਮਹਿਮਾਨ ਸਰਦਾਰ ਹਰਪਾਲ ਸਿੰਘ ਚੀਮਾ ਜੀ ਨੇ। ਇਹ ਸਾਡੇ ਬਹੁਤ ਸਾਲਾਂ ਦਾ ਟੂਰਨਾਮੈਂਟ ਹੋ ਰਿਹਾ ਹੈ ਤੇ ਉਹਨਾਂ ਦੇ ਸਹਿਯੋਗ ਨਾਲ ਅਸੀਂ ਇਸ ਨੂੰ ਸ਼ਾਨਦਾਰ ਟੂਰਨਾਮੈਂਟ ਕਰਾਉਣਾ ਤੇ ਸਾਰੇ ਦਰਸ਼ਕਾਂ ਨੂੰ ਅਪੀਲ ਕਰਦੇ ਹਾਂ ਕਿ ਵੱਧ ਤੋਂ ਵੱਧ ਸਾਡੇ ਟੂਰਨਾਮੈਂਟ ਵਿੱਚ ਪਹੁੰਚੋ ਤੇ ਇੱਥੇ ਬਹੁਤ ਬਹੁਤ ਵਧੀਆ ਪ੍ਰਬੰਧ ਕੀਤਾ ਗਿਆ ਜੀ ਸਾਡੇ ਵੱਲੋਂ।
ਜਿਵੇਂ ਕਬੱਡੀ ਦੇ ਨਾਮ ਨਾਲ ਦਿੜ੍ਹਬੇ ਨੂੰ ਜਾਣਿਆ ਜਾਂਦਾ, ਕੀ ਲੱਗਦਾ ਕਿੰਨਾ ਕੁ ਇਕੱਠ ਹੋਣ ਦਾ ਅਨੁਮਾਨ ਲਗਾਇਆ ਜਾ ਰਿਹਾ?
ਬਹੁਤ ਇਕੱਠ ਹੁੰਦਾ ਜੀ ਸਾਡਾ ਇਸ ਵਾਰ, ਦੋ ਪਹਿਲਾਂ ਵੀ।